ਮੈਂ ਬਿੰਦਰ ਕੋਰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ ਤੇ ਹੁਣ ਆਪਦੇ ਦਰਸ਼ਕਾਂ ਦੇ ਮਿਹਰੂਬੂ ਹੋਈਆਂ ਇੱਕ ਪੰਜਾਬੀ ਲੋਕ ਗੀਤ ਲੈ ਕੇ ਇਹ ਛੋਟਾ ਜਿਹਾ ਪੰਜਾਬੀ ਲੋਕ ਗੀਤ ਹੈ ਤੇ ਇਸ ਦੇ ਬੋਲ ਬਹੁਤ ਪਿਆਰੇ ਹਨ ਪਤੀ ਪਤਨੀ ਦਾ ਹੈ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ ਡੰਡੀ ਤੇਜੁਮਕੀ ਦਾ ਜੋ ਢਧਦੋ ಸಸು ನನ ದೇ ಬರೆದ ಜಿ ನೂನಸಿ ಹೇ ಸಾ ಬಸ ದೇ ಸದೇಲ ದಸಿಯೇ ನೋದಸಿಯ ಆ ಬ ঠি ফুল যো জে সে দে বৰ জু নচিয়ে ছ ਆ ਨਾ ਬਣਾਵੇ ਚਾ ਪਿਆ ਸਾਡੇ ਕੋਲ ਤੇਰਾ ਦੇਣ ਕੋ ਚੁਰਕੀਏ ਸ਼ਾਪ ਚੱਲਦਾ ਜੋ ਦੁਵਾਨੂ ਜੋ ਰੋਟ ਲਕੀਏ ਸਾਥ ਨਾਨ साडा टोला वे पर दिल दिया किलू दसी आ जा पवे छपाया सा तेरा खोज रखी है लो जी इस तरह ऐसे गहने के लिए जिने मर्जी टप्पे होर बदालो ਤੇ ਇਹ ਬਹੁਤ ਪਿਆਰਾ ਸੋਖਾ ਜਿਹਾ ਛੋਟਾ ਜਿਹਾ ਪੰਜਾਬੀ ਲੋਕ ਗੀਤ ਹੈ ਤੇ ਤੁਸੀਂ ਵੀ ਇਹਨੂੰ ਸਿੱਖੋ ਤੇ ਗਾਓ ਤੇ ਖੁਸ਼ੀ ਮਨਾਓ ਸੌਣ ਦੇ ਮਹੀਨੇ ਤੇ ਮੈਨੂੰ ਦਿਓ ਆਗਿਆ ਮੇਰੀ ਵੀਡੀਓ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਖੁਸ਼ ਰਹੋ ਖੁਸ਼ਹਾਲ ਰਹੋ ਬਾਦਰ ਰਹੋ